ਦੋਸਤੋ, ਅੱਜ ਸੱਤ ਤੁਹਾਨੂੰ ਐਚ ਐਫ ਨਸਲ ਦੀਆਂ ਵੱਛੀਆਂ ਦਿਖਾਉਣ ਲੱਗੇ ਆ ਤੇ ਜਿਹੜੀਆਂ ਵੱਛੀਆਂ ਦਿਖਾਵਾਂ ਮਿੱਤਰੋ ਤੁਹਾਨੂੰ ਸਾਰਿਆਂ ਦਾ ਸਾਰੀਆਂ ਪਹਿਲਾਂ ਤਾਂ ਤੁਹਾਨੂੰ ਦੰਦੋਂ ਖੀਰੀਆਂ ਮਿਲਣਗੀਆਂ ਤੇ ਥਣ ਤੁਹਾਨੂੰ ਚਾਰ ਚਾਰ ਮਿਲਣਗੇ। ਐਕਸਟਰਾ ਵੱਖਰੀ ਫੋਟੋਆਂ ਕਿਸੇ ਵੱਛੀ ਦੇ ਮਿਲੂਗੀ। ਤੇ ਬਾਕੀ ਜਿਹੜੇ ਵੀਰ ਨੇ ਜੇਬ ਚੋਂ ਪੈਸੇ ਲਿਆਉਣੇ ਹੋਏ, ਠੀਕ ਆ, ਉਹ ਡਾਕਟਰ ਤੋਂ ਲਿਆ ਕੇ ਕੋਈ ਵੱਛੀ ਅੰਦਰੋਂ ਚੈੱਕ ਕਰਾਉਣੀ ਆ, ਤਸੱਲੀ ਕਰਨੀ ਆ, ਕੋਈ ਤਾਏ ਚਾਚੇ ਦਾ ਮੁੰਡਾ ਨਾਲ ਲਿਆ ਕੇ ਕੋਈ ਤਸੱਲੀ ਕਰਨੀ, ਠੀਕ ਆ, ਉਹ ਕਿਸੇ ਵੀ ਢੰਗ ਨਾਲ ਤਸੱਲੀ ਕਰ ਸਕਦੇ ਹੋਗੇ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm subscribe ਕਰਕੇ ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ ਤਾਂ ਕਿ ਜਿਹੜੀ ਵੀਡੀਓ ਪਾਈ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਕਿਸੇ ਵੀਰ ਨੇ ਕੋਈ ਆਪਣਾ ਪਸ਼ੂ ਵੇਚਣ ਸੰਬੰਧੀ ਵੀਡੀਓ ਬਣਾਉਣੀ ਹੁੰਦੀ ਆ ਤਾਂ ਆਪਣਾ ਨੰਬਰ ਨੋਟ ਕਰ ਲਿਓ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਇਹ ਆਪਣਾ ਸੰਪਰਕ ਨੰਬਰ ਆ ਵੀਡੀਓ ਬਣਾਉਣ ਵਾਸਤੇ। ਬਾਕੀ ਮਾਲਕ ਦਾ ਨੰਬਰ ਵੱਛੀਆਂ ਖਰੀਦਣ ਵਾਸਤੇ ਧੁਰ ਤੋਂ ਸਕਰੀਨ ਤੇ ਚੱਲੂਗਾ, ਠੀਕ ਆ। ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਹੈਗੀ। ਹਾਂਜੀ ਵੀਰ, ਕੀ ਹਾਲ ਆ ਜੀ?
ਹਾਂ, ਸਤਿ ਸ਼੍ਰੀ ਅਕਾਲ ਬਈ ਸਰ।
ਸਤਿ ਸ਼੍ਰੀ ਅਕਾਲ ਵੀਰ, ਠੀਕ ਠਾਕ ਹੋ ਜੀ?
ਹਾਂ ਬਈ, ਵਧੀਆ, ਠੀਕ ਠਾਕ।
ਆਪਣਾ ਪ੍ਰੋਪਰ ਐਡਰੈਸ ਬੋਲ ਦਿਓ ਆਪਾਂ।
ਆਪਣਾ ਪਿੰਡ ਬੁਰਸੇਮਾ ਬਈ।
ਬੁਰਜ ਸੇਮਾ,
ਹਾਂ, ਮੌੜ ਮੰਡੀ ਤੋਂ ਬਾਰਾਂ ਕਿਲੋਮੀਟਰ ਦੂਰ ਹੈ।
ਠੀਕ ਹੈ। ਤਹਿਸੀਲ ਮੌੜ ਮੰਡੀ ਲੱਗ ਗਈ, ਜ਼ਿਲ੍ਹਾ ਬਠਿੰਡਾ ਲੱਗ ਗਿਆ, ਨੇੜੇ ਜਿਵੇਂ ਤਲਵੰਡੀ ਸਾਬੋ ਵੀ ਨੇੜੇ ਆ ਗਿਆ ਤੇ ਭਾਈ ਬਖਤੌਰ ਵੀ ਨੇੜੇ ਆ ਗਿਆ, ਠੀਕ ਹੈ।
ਤਹਿਸੀਲ ਮੌੜ ਮੰਡੀ ਲੱਗਦੀ ਆਪਣੀ, ਜ਼ਿਲ੍ਹਾ ਬਠਿੰਡਾ। ਤਲਵੰਡੀ ਸਾਬੋ ਆਪਾਂ ਨੂੰ ਛੇ ਸੱਤ ਕਿਲੋਮੀਟਰ ਹੈ। ਭਾਈ ਬਖਤੌਰ ਨੇੜੇ।
ਤੇ ਮੋਬਾਈਲ ਨੰਬਰ ਆਪਣਾ
ਪਚਾਨਵੇਂ ਜ਼ੀਰੋ ਉੱਨੀ ਤਰਤਾਲੀ ਸੱਤ ਸੌ ਉਣਹੱਤਰ।
ਜੀ? ਠੀਕ ਹੈ, ਬਾਕੀ ਨੰਬਰ ਆਪਾਂ ਲਾ ਦਾਂਗੇ ਮਿੱਤਰੋ ਸਕਰੀਨ ਤੇ। ਸੱਤਾਂ ਵੱਛੀਆਂ ਚੋਂ ਕੋਈ ਵੱਛੀ ਦੋ ਦੰਦ ਹੋਵੇ ਵੀਰੇ?
ਕੋਈ ਨਹੀਂ ਬਈ, ਸਾਰੀਆਂ ਖੀਰੀਆਂ।
ਕਿਸੇ ਦੇ ਪੰਜ ਛੇ ਥਣ ਹੋਣ?
ਨਾ, ਸਾਰੀਆਂ ਦੇ ਚਾਰ ਚਾਰ ਥਣ ਹੈ।
ਠੀਕ ਹੈ, ਸਾਫ ਸੁਥਰਾ ਮਾਲ ਹੈ।
ਹਾਂ, ਸਾਫ ਸੁਥਰਾ ਮਾਲ ਆ, ਸਾਰੀਆਂ ਖੀਰੀਆਂ ਵੱਛੀਆਂ।
ਠੀਕ ਆ, ਠੀਕ ਹੈ। ਜੇ ਪਹਿਲੇ ਨੰਬਰ ਤੇ ਵੱਛੀ ਹੈਗੀ ਆਪਣੇ ਕੋਲ ਵੀਰੇ ਨਾ, ਇਹ ਲਗਭਗ ਕਿੰਨੀ ਉਮਰ ਦੀ ਹੈਗੀ ਆਪਾਂ ਜੇ ਗੱਲ ਕਰੀਏ?
ਹਾਂਜੀ ਬਈ, ਇਹ ਬਈ ਬਾਰਾਂ ਕੁ ਮਹੀਨਿਆਂ ਦੀ ਵੱਛੀ ਹੈ।
ਸਾਲ ਦੀ, ਠੀਕ ਹੈ।
ਹਾਂ, ਸਾਲ ਕੁ ਦੀ ਲਾ ਲਓ, ਗਿਆਰਾਂ ਤੋਂ ਬਾਰਾਂ ਮਹੀਨੇ ਦੀ।
ਫੇਸ ਕੁਆਲਿਟੀ ਲਾ ਮਿੱਤਰ ਦੇਖ ਲਓ, ਬੜੀ ਕੁਆਲਿਟੀ ਚੰਗੀ ਵੱਛੀ ਦੀ। ਇਹ ਆਪਾਂ ਕਹਦੇ ਚਿੱਟੇ ਪ੍ਰਿੰਟ ਦੇ ਵਿੱਚ ਅੱਜ ਕੱਲ੍ਹ ਬੜੀ ਡਿਮਾਂਡ ਆ ਵੱਛੀਆਂ ਦੀ। ਲੈ ਵੀਰੇ ਵੱਛੀ ਦਾ ਗੇੜਾ ਕਢਾ ਦੇ ਪਹਿਲਾਂ, ਠੀਕ ਹੈ।
ਹਾਂ, ਜਮਾਂ ਚਿੱਟੇ ਕਢਾਉਣੇ।
ਤੇ ਕੱਦ ਕਾਠ ਉਮਰ ਦੇ ਹਿਸਾਬ ਨਾਲ ਬਿਲਕੁਲ ਵਾਜਬ ਆ ਸਾਰਿਆਂ ਵੱਛੀਆਂ ਦੇ, ਜਿਵੇਂ ਸਾਲ ਤਕਰੀਬਨ ਸਾਰਿਆਂ ਸਾਲ ਦੀ ਉਮਰ 'ਚ ਹੀ ਹੋਣੀਆਂ ਨਾ।
ਸਾਲ ਕੁ ਦੀ ਉਮਰ 'ਚ ਹੀ ਹੈ ਬਈ, ਘੱਟ ਭਾਵੇਂ ਹੁਣ ਵੱਧ ਕੋਈ ਨਹੀਂ।
ਹੂੰ ਲਓ ਜੀ, ਪਹਿਲੀ ਵੱਛੀ ਦੀ ਕੁਆਲਿਟੀ ਚੈੱਕ ਕਰ ਲਓ। ਬਾਕੀ ਢੂਹੀ ਢਾਈ ਬਿਲਕੁਲ ਪੱਧਰੀ, ਠੀਕ ਹੈ, ਸਾਫ ਸੁਥਰਾ ਬਾਈ ਕਹਿੰਦਾ ਮਾਲ ਆਪਾਂ ਲੈ ਕੇ ਆਉਣੇ ਹੈਗੇ। ਤੇ ਇੱਥੋਂ ਚੈੱਕ ਕਰ ਲਓ ਪਹਿਲੀ ਵੱਛੀ ਦੀ ਕੁਆਲਿਟੀ। ਤੇ ਮੰਨ ਕੇ ਚਲੋ ਵੀ ਦੋ ਤਿੰਨ ਕੱਟੇ ਜਦੋਂ ਇਹ ਵੱਛੀ ਨੇ ਫੀਡ ਦੇ ਖਾ ਲਏ ਤਾਂ ਇਹਦੀ ਬਣਤਰ ਜਿਹੜੀ ਸਰੀਰ ਦੀ ਤੁਹਾਨੂੰ ਹੋਰ ਹੀ ਨਜ਼ਰ ਆਊਗੀ ਦੋ ਤਿੰਨ ਮਹੀਨਿਆਂ ਬਾਅਦ, ਠੀਕ ਆ। ਲੈ ਮਾੜਾ ਮੂਹਰੇ ਹੱਥ ਰੱਖ ਲਈ, ਥਣ ਦਿਖਾ ਦੀ ਵੀਰੇ ਵੱਛੀ ਦੇ ਆਪਣਾ, ਠੀਕ ਆ।
ਹਾਂ ਬਈ, ਦਿਖਾਉਣੇ ਇੱਕ।
ਬਾਕੀ ਵੱਛੀਆਂ ਸਾਰਿਆਂ ਦੇ ਜਿਹੜੇ ਪ੍ਰਿੰਟ ਉਹ ਬੜੇ ਸੋਹਣੇ ਹੋਣਗੇ, ਠੀਕ ਹੈ ਜੀ। ਲਓ ਜੀ, ਹੂੰ ਥਣ ਬਹੁਤ ਸਾਫ ਨਾ ਵੱਛੀ ਦੇ, ਸਹੀ ਹੈ, ਸਹੀ ਹੈ, ਸਹੀ ਹੈ।
ਗੁਲਾਬੀ ਥਣ ਬਈ ਜਮਾਂ ਸਾਰੇ। ਹਾਂ, ਸਾਰੇ ਗੁਲਾਬੀ ਦਾ।
ਬਾਕੀ ਪਿੱਛੋਂ ਸਰੀਰ ਦੀ ਪੁੱਠੇ ਦੀ ਬਣਤਰ ਤੁਸੀਂ ਚੈੱਕ ਕਰ ਸਕਦੇ ਹੋਗੇ। ਦੋ ਨੰਬਰ ਵੱਛੀ ਮਤਲਬ ਸੇਮ ਟੂ ਸੇਮ ਭੈਣੇ ਲੱਗਦਾ ਨਾ ਵੀਰੇ?
ਭੈਣਾਂ ਹੀ ਆ ਬਈ, ਇੱਕੋ ਹੀ ਉਮਰ ਆ ਬਸ।
ਹਾਂ, ਹਾਣ ਵੀ ਉਮਰ ਦਾ ਇੱਕੋ ਜਿਹੀ ਆ, ਠੀਕ ਆ, ਠੀਕ ਆ।
ਇੱਕੋ ਹੀ ਇੱਕੋ ਹੀ ਬਈ ਦੋਨਾਂ ਦੀ।
ਲੈ ਤੋਰ ਦੇ ਵੱਛੀ ਵੀ, ਬਾਈ ਉਹਨੇ ਵੱਛੀ ਖੋਲਦਾ ਸਾਨੂੰ ਬੰਨ ਕੇ। ਇਧਰ ਆਪਾਂ ਥਣਾਂ ਦੀ ਬਣਤਰ ਦਿਖਾ ਦਿੰਦੇ ਹਾਂ। ਥਣ ਦੇਖ ਸਕਦੇ, ਚਾਰ ਹੀ ਥਣ ਇਹ ਵੱਛੀ ਦੇ ਨੇਗੇ, ਬਿਲਕੁਲ ਸੇਮ ਟੂ ਸੇਮ ਕੱਦ ਕਾਠ ਹੈ ਤੇ ਰੰਗ ਵੰਨ ਵੀ ਦੋਨਾਂ ਵੱਛਿਆਂ ਦੇ ਸੋਹਣੇ ਨੇਗੇ, ਠੀਕ ਹੈ ਜੀ।
ਚਾਰ ਹੀ ਇਹਦੇ।
ਸਾਲ ਸਾਲ ਦੀ ਉਮਰ ਦੇ ਵਿੱਚ ਪਹਿਲਾਂ ਦੋ ਵੱਛੇ ਤੁਹਾਨੂੰ ਦਿਖਾਉਣ ਲੱਗੇ ਆਪਾਂ ਚਿੱਟੇ ਪ੍ਰਿੰਟ ਦੇ ਵਿੱਚ।
ਤੇ ਬਾਕੀ ਇਦਾਂ ਦਾ ਕੁਛ ਨਹੀਂ ਨਾ ਵੀਰੇ ਵੀ ਫਲਾਣੇ ਫਲਾਣੇ ਸੀਮਨ ਦੀ, ਉਹ ਤਾਂ ਕੁਛ ਡਿਟੇਲ ਨਹੀਂ ਗੀ।
ਹਾਂ ਬਈ, ਉਹ ਨਹੀਂ ਆਪਾਂ ਨੂੰ ਪਤਾ, ਐਵੇਂ ਗੱਪ ਮਾਰ ਲਈ।
ਠੀਕ ਆ। ਬਾਕੀ ਇੱਕ ਗੱਲ ਦੇਖੋ ਉਸ ਨੂੰ ਮਿੱਤਰ, ਮੈਂ ਪਹਿਲਾਂ ਹੀ ਵਾਰ-ਵਾਰ ਇਹੀ ਗੱਲ ਬੋਲਦਾ ਹੁੰਦਾ ਵੀ ਬੱਚਿਆਂ ਦੇ ਵਿੱਚ ਦੇਖੋ ਹਰ ਇੱਕ ਬੰਦਾ, ਚਾਹੇ ਕ੍ਰਾਸ ਨਸਲ ਦੀ ਵਹਿੜ ਆ, ਚਾਹੇ ਦੇਸੀ ਨਸਲ, ਚਾਹੇ ਪਿਓਰ ਦੀ ਆ, ਹਰ ਇੱਕ ਬੰਦਾ ਟੀਕਾ ਭਰਾਉਂਦਾ।
ਹਾਂ
ਜਿਹੜੇ ਟੀਕੇ ਆਉਂਦੇ ਆ, ਟੀਕੇ ਮਾੜੇ ਆਉਂਦੇ, ਟੀਕੇ ਚੰਗੇ ਹੀ ਹੁੰਦੇ ਹੈਗੇ।
ਹਾਂ, ਚੰਗੇ ਹੈ ਟੀਕੇ,
ਬਸ ਥੋੜ੍ਹਾ ਵੀ ਸਾਂਭ ਸੰਭਾਲ 'ਤੇ ਡਿਪੈਂਡ ਕਰਦਾ ਵੀ ਪਸ਼ੂ ਨੂੰ ਆਪਾਂ ਕਿੱਦਾਂ ਤਿਆਰ ਕਰਨਾ ਨਾ।
ਚੰਗੇ ਟੀਕੇ ਨੇ। ਹਾਂਜੀ।
ਤੇ ਅੱਗੇ ਆਪਣੇ ਕੋਲ ਤਿੰਨ ਨੰਬਰ ਬੱਚੀ ਵੀਰੇ, ਇਹ ਕਿੰਨੀ ਕੁ ਉਮਰ ਦੀ ਹੈ?
ਤਿੰਨ ਨੰਬਰ।
ਮੇਰੇ ਸਾਲ ਤੋਂ ਘੱਟ ਹੋਊ ਨਾ।
ਇਹ ਘੱਟ ਆ ਬਈ, ਦਸ ਕੁ ਮਹੀਨੇ ਉਮਰ ਇਹਦੀ।
ਠੀਕ ਆ, ਠੀਕ ਆ। ਲੈ ਫੇਸ ਕੁਆਲਿਟੀ ਚੈੱਕ ਕਰ ਲਿਓ ਮਿੱਤਰ ਚੈੱਕ। ਠੀਕ ਆ, ਬੱਚੀ ਇਹ ਵੀ ਸੋਹਣੀ ਆ, ਬਿਲਕੁਲ ਕੱਚੀਆਂ ਖੀਰਾਂ ਬੱਚੀਆਂ ਨੇ। ਲੱਤੋਂ ਦੇ ਸਾਰੀ ਕੱਲੀ ਕੱਲੀ ਬੱਚੀ ਦਾ ਗੇੜਾ ਕਢਾ ਦੇ।
ਥਾਣੇ ਦੇ ਵਿੱਚ ਚਾਰ ਹੀ ਹੈ। ਅੱਧ ਖਾ ਲਓ।
ਹਾਂ, ਥਣ ਦਿਖਾ ਦੇ ਪੱਲੇ। ਠੀਕ ਆ, ਠੀਕ ਆ। ਚਾਰ ਥਣ ਬਹੁਤ ਸੋਹਣੇ ਗੈਪ ਚ ਨੇਗੇ। ਤੇ ਬਾਕੀ ਵੀਰੇ ਇਹਨਾਂ ਦੇ ਮੁੱਲ ਵਾੜੀ ਫਿਰ ਆਪਾਂ ਇਹਨਾਂ ਦੇ
ਇਹ ਫੋਨ ਤੇ ਕਰ ਲਾਂਗੇ,
ਬਾਜ ਬਾਜਬ ਚ ਹੋਣਗੇ ਮੁੱਲ।
ਬਾਜਬ ਜਿਹੇ ਰੇਟ ਹੀ ਹੋਣਗੇ ਸਾਰੀਆਂ ਦੇ, ਕੋਈ ਬਾਹਲਾ।
ਠੀਕ ਹੈ, ਠੀਕ। ਜਿੱਦਾਂ ਦੇ ਮਤਲਬ ਮਾਰਕੀਟ 'ਚ ਰੇਟ ਚੱਲਦੇ ਹੈਗੇ, ਉੱਦਾਂ ਦੀ ਰੇਟ ਤੁਹਾਨੂੰ ਬਾਈ ਕਹਿੰਦਾ ਆਪਾਂ ਕਰ ਦਾਂਗੇ, ਕੋਈ ਜ਼ਿਆਦਾ ਵੱਖਰੇ ਰੇਟ ਨਹੀਂ ਆਪਣੇ ਹੋਣਗੇ। ਲਓ ਜੀ, ਤਿੰਨ ਨੰਬਰ ਬੱਚੀ ਦੀ ਕੁਆਲਿਟੀ ਚੈੱਕ ਕਰ ਲਓ, ਫੇਸ ਕੁਆਲਿਟੀ ਬੜੀ ਸਾਫ ਸੁਥਰੀ ਹੈਗੀ। ਠੀਕ ਹੈ ਵੀਰੇ, ਬੰਨ ਲਓ। ਬਾਕੀ ਸਾਰਿਆਂ ਬੱਚਿਆਂ ਤੁਹਾਨੂੰ ਮੈਂ ਇੱਕ ਗੱਲ ਨਜ਼ਰ ਮਰਵਾ ਦੇਣਾ, ਜਿਹੜੀਆਂ ਪੈਰਾਂ ਦੀਆਂ ਬੈਕ ਸਾਈਡ ਦੀਆਂ ਗਾਮਚੀਆਂ, ਠੀਕ ਆ, ਦੇਖੋ ਬਿਲਕੁਲ ਸਿੱਧੇ ਪੈਰ, ਇਹ ਨਹੀਂ ਵੀ ਕਿਸੇ ਬੱਚੀ ਦੇ ਪੈਰ ਤੁਹਾਨੂੰ ਦਬਦੇ ਮਿਲਣਗੇ। ਕੱਟੀ ਲੈਣੀ ਆ, ਮੱਝ ਲੈਣੀ ਆ, ਕੋਈ ਵੀ ਤਾਂ ਪੈਰਾਂ ਦੇ ਗਾਮਚਾਂ ਜ਼ਰੂਰ ਚੈੱਕ ਕਰ ਲਿਆ ਕਰੋ। ਇਹਨਾਂ ਦੇ ਬੜੀ ਮਹੱਤਤਾ ਹੁੰਦੀ ਹੈ ਪਸ਼ੂ ਦੇ ਵਜਨ ਦੇ ਵਿੱਚ, ਪਸ਼ੂ ਦੇ ਮਤਲਬ ਦੁੱਧ ਕੁਆਲਿਟੀ ਦੇ ਵਿੱਚ ਨਾ। ਅੱਗੇ ਅੱਗੇ ਆਪਣੇ ਕੋਲ ਚਾਰ ਨੰਬਰ ਬੱਚੀ।
ਆ ਚਾਰ ਨੰਬਰ ਵਿੱਚ
ਹਾਂਜੀ, ਲਓ ਜੀ,
ਦਿਖਾ।
ਠੀਕ ਹੈ ਜੀ। ਬਸ ਚਾਰ ਹੀ, ਬਹੁਤ ਸੋਹਣੀ ਝੋਲੀ, ਕੋਈ ਗੱਲ ਨਹੀਂ।
ਹਾਂ,
ਤੇ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਿਓ।
ਫੇਸ ਕੁਆਲਿਟੀ ਦਿਖਾਓ ਜੀ ਇਹਦੀ।
ਹੂੰ, ਕੰਨ ਵੀ ਛੋਟੇ ਛੋਟੇ ਆ ਨਾ ਵੀਰੇ, ਬੋਦੀ ਵਾਲੀਆਂ ਬੱਚੀਆਂ ਆ ਗਈਆਂ।
ਹਾਂ ਬਈ,
ਕਿਸੇ ਬੱਚੀ ਦੀ ਢੂਹੀ ਤੁਹਾਨੂੰ ਉੱਚੀ ਨਹੀਂ ਮਿਲੂਗੀ, ਪੱਧਰੀ ਢੂਹੀ ਮਿਲੂਗੀ। ਠੀਕ ਹੈ ਜੀ, ਲੱਤਾਂ ਬਿਲਕੁਲ ਸਿੱਧੀਆਂ ਮਿਲਣਗੀਆਂ। ਬਾਕੀ ਜਿਹੜਾ ਰੰਗ ਬੰਨਾ ਹੈ ਜਾਂ ਵਜਨ ਹੈ ਬੱਚਿਆਂ ਦਾ, ਇਹ ਤੁਹਾਡੇ ਸਾਹਮਣੇ ਨਜ਼ਰ ਤੁਹਾਨੂੰ ਆ ਹੀ ਰਿਹਾ। ਠੀਕ ਹੈ ਜੀ। ਬਾਕੀ ਫਿਰ ਵੀ ਸਾਰੇ ਵੀਰਾਂ ਨੂੰ ਇਹੀ ਬੇਨਤੀ ਦੀ ਕੋਈ ਵੀ ਪਸ਼ੂ ਕਿਸੇ ਵੀ ਚੈਨਲ ਤੋਂ ਖਰੀਦਣਾ, ਸੋ ਕੋਲੇ ਆ ਕੇ ਤਸੱਲੀ ਜ਼ਰੂਰ ਕਰਿਆ ਕਰੋ। ਵੀਡੀਓ ਸਿਰਫ ਇੱਕ ਜਰੀਆ ਹੁੰਦਾ ਵੀ ਕਿੱਦਾਂ ਦਾ ਪਸ਼ੂ ਭਾਈ ਇੱਥੇ ਕਿੱਥੇ ਖੜਾ ਹੈ ਨਾ। ਲੋ ਥਾਣ ਬਾਕੀ ਦੇਖ ਸਕਦੇ ਹੋ, ਬਹੁਤ ਸੋਹਣੀ ਝੋਲੀ ਆ ਚਾਰ ਨੰਬਰ ਬੱਚੀ ਦੀ। ਤੇ ਹੁਣ ਪੰਜ ਨੰਬਰ, ਇਹ ਇਹ ਬੱਚੀ ਕਿੰਨੀ ਉਮਰ ਦੀ ਵੀਰੇ?
ਅੱਗੇ ਅੱਗੇ ਪੰਜ। ਇਹ ਅੱਠ ਕੁ ਮਹੀਨਿਆਂ ਦੀ ਬੱਚੀ ਹੈ ਬਈ।
ਸੋਹਣੀ ਬਹੁਤ ਆ ਬੱਚੀ ਨਾ।
ਹਾਂਜੀ ਬਈ, ਬਹੁਤ ਸੋਹਣੀ ਬੱਚੀ ਹੋਣੀ।
ਲੈ ਕੰਨ ਕੁੰਨ ਤੇ ਮੂੰਹ ਦੇਖੋ ਬੱਚੀ ਦਾ। ਹੂੰ, ਲੈ ਵੀਰੇ ਕਢਾ ਦੇ ਗੇੜਾ ਇਹਨਾਂ ਦਾ ਵੀ ਸਾਰਿਆਂ ਦਾ, ਤਾਂ ਕਿ ਕਿਸੇ ਭਰਾ ਨੂੰ ਇਹ ਨਾ ਲੱਗੇ ਵੀ ਵੀ ਚਾਰ ਕੁ ਬੱਚੀਆਂ ਤੋਰਤਾਂ, ਦੋ ਕਿਉਂ ਨਹੀਂ ਤੋਰਾਂ ਗੀਆਂ। ਪੰਜ ਨੰਬਰ ਬੱਚੀ ਆਪਾਂ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਹਾਂ। ਲੋ ਸਾਰਾ ਬੱਚਾ ਸਹੀ ਸਲਾਮਤ ਤੰਦਰੁਸਤ ਸੋਹਣੇ ਪ੍ਰਿੰਟ ਤੁਹਾਨੂੰ ਮਿਲਣੀ ਆ। ਬਾਕੀ ਜਿਹੜੀ ਵੀਰ ਦੀ ਸਾਫ਼ ਜੀ ਗੱਲ ਆ ਬਈ, ਕਹਿੰਦਾ ਕੋਈ ਕਿਸੇ ਸੀਮਨ ਦੀ ਕਹਿਣੀ ਨਹੀਂ ਗੀ, ਬਸ ਜਿਵੇਂ ਹੈ ਤੁਹਾਡੀ ਸਮਝ ਨਾਲ ਤੁਸੀਂ ਬੱਚਾ ਖਰੀਦ ਸਕਦੇ ਹੋ। ਠੀਕ ਆ। ਤੇ ਬਾਕੀ ਬੰਨ ਲੈਂਦੇ ਵੀਰ ਨੂੰ ਬੱਚੀ, ਆਪਾਂ ਥਾਣ ਦਿਖਾ ਦਿੰਦੇ ਹਾਂ ਬੈਕ ਸਾਈਡ ਤੋਂ, ਪੁੱਠੇ ਦੀ ਬਣਤਰ, ਢੂਹੀ ਦੀ ਬਣਤਰ ਤੁਸੀਂ ਦੇਖ ਸਕਦੇ ਹੋਗੇ। ਲਓ ਜੀ ਥਾਣ ਠੀਕ ਹੈ, ਚਾਰ ਹੀ ਥਾਣ ਇਹਦੇ ਨੇਗੇ ਪੰਜ ਨੰਬਰ ਬੱਚੀ ਦੇ।
ਪੰਜ ਨੰਬਰ ਦਿਖਾਓ।
ਤੇ ਅੱਗੇ ਆਪਣੇ ਕੋਲ ਛੇ ਨੰਬਰ ਹੈ ਨਾ।
ਹਾਂ ਬਈ, ਇਹ ਛੇ ਨੰਬਰ।
ਹਾਂ, ਇਹ ਕਿੰਨੀ ਕੁ ਉਮਰ ਦੀ ਹੋਊ ਲਗਭਗ ਜੀ?
ਇਹ ਵੀ ਗਿਆਰਾਂ ਤੋਂ ਬਾਰਾਂ ਮਹੀਨਿਆਂ ਦੀ ਬੱਚੀ ਹੈ।
ਠੀਕ ਹੈ, ਠੀਕ ਹੈ। ਲੈ ਮੂੰਹ ਜਿਹਾ ਕਰੀ ਇਧਰ ਨੂੰ।
ਸਾਲਕ ਦੇ ਘੇਰੇ 'ਚ, ਸਾਲਕ ਦੇ ਘੇਰੇ 'ਚ ਆ ਬਸ।
ਲਓ ਮੂੰਹ ਦੇਖ ਲਓ ਮਿੱਤਰ ਬੱਚੀ ਦਾ, ਕੁਆਲਿਟੀ ਥੋੜ੍ਹੀ ਲਿੱਸੀ ਜ਼ਰੂਰ ਆ ਗਈ, ਪਰ ਕੁਆਲਿਟੀ ਬੱਚੀ ਦੀ ਸੋਹਣੀ ਹੈਗੀ, ਰੰਗ ਬੰਨ ਦੀ ਤੇ ਸਰੀਰ ਦੀ ਲੰਬਾਈ ਲੱਤਾਂ ਦੀ ਹੈ ਨਾ, ਸੋਹਣੀ ਬੱਚੀ ਹੈਗੀ।
ਠੀਕ ਹੈ ਜੀ। ਇਹ ਸੀ ਆਪਣੇ ਕੋਲ ਬੱਚੀ ਛੇ ਨੰਬਰ ਤੇ ਸੱਤ ਨੰਬਰ ਤੁਹਾਨੂੰ ਦਿਖਾਵਾਂਗੇ। ਪਹਿਲਾਂ ਆਪਾਂ ਛੇ ਦੇ ਤੁਹਾਨੂੰ ਥਣ ਦਿਖਾ ਦਈਏ ਪਹਿਲਾਂ।
ਹਾਂ, ਇਹਦੇ ਥਣ ਦਿਖਾ ਦਈਏ।
ਲਓ ਜੀ, ਠੀਕ ਆ, ਠੀਕ ਆ, ਚਾਰ ਥਣ ਹੈ ਤੇ ਸੱਤ ਦੇ ਵੀ ਨਾਲ ਹੀ ਦਿਖਾ ਦਈਏ ਆਪਾਂ ਥਣ।
ਚਾਰ। ਹਾਂ, ਇੱਕ ਮਿੰਟ।
ਡਰਦੀ ਥੋੜਾ, ਚੱਲ ਬਾਹਰ ਲੈ ਪਹਿਲਾਂ, ਕੋਈ ਨਹੀਂ, ਗੇੜਾ ਕਢਾ ਦੇ।
ਹਾਂ, ਤੋਰ।
ਸੱਤ ਨੰਬਰ ਬੱਚੀ ਆਪਾਂ ਤੋਰ ਕੇ ਲਾਉਂਦੇ ਆ। ਥੋੜਾ ਕਾਲਾ ਰੰਗ ਜ਼ਿਆਦਾ, ਚਿੱਟਾ ਘੱਟ ਹੈ, ਪਰ ਕੁਆਲਿਟੀ ਬੱਚੀ ਦੀ ਸੋਹਣੀ ਹੈਗੀ। ਇੱਥੋਂ ਦੇਖੋ ਇੱਥੇ ਕੰਨ ਕੋਲ ਬਿਲਕੁਲ ਛੋਟਾ। ਬਾਕੀ ਸਿੰਗ ਤਾਂ ਮਤਲਬ ਕਿਸੇ ਬੱਚੀ ਦੇ ਹੈ ਨਹੀਂ ਦਾਗੇ ਸਾਰਿਆਂ।
ਨਾ ਨਾ ਬਈ, ਸਾਰਿਆਂ ਦਾ ਅੱਗੇ ਕਿਸੇ ਦੇ ਨਹੀਂ ਸੰਗ।
ਹੂੰ ਲਓ ਜੀ, ਇੱਥੋਂ ਬੱਚੀ ਦੀ ਨਿਗਾਹ ਮਾਰ ਲਓ, ਪੁੱਠੇ ਪੱਠੇ ਦੀ ਬਣਤਰ ਇਹਦੀ ਵੀ ਸੋਹਣੀ ਆ। ਠੀਕ ਆ ਵੀਰੇ, ਬੰਨ ਲਓ ਜੀ। ਪਿੰਡ ਆ ਗਿਆ ਆਪਣੇ ਕੋਲ ਬੁਰਜ ਸੇਮਾ, ਨੇੜੇ ਮੌੜ ਮੰਡੀ ਤੇ ਤਲਵੰਡੀ ਸਾਬੋ। ਲਓ ਜੀ, ਥਣ ਦੀ ਚੈੱਕ ਕਰ ਲਓ, ਚਾਰ ਹੀ ਥਣ ਹੈਗੇ, ਸੋਹਣੇ ਗੈਪ 'ਚ ਲੱਗੇ ਹੋਏ ਹੈਗੇ। ਸੱਤ ਸੌ ਨੂੰ ਬੱਚਿਆਂ ਦਾ ਹੱਥ ਬੁਰਜ ਸੇਮੇ ਪਿੰਡ ਤੋਂ, ਤੇ ਸੰਪਰਕ ਨੰਬਰ ਬਾਈ ਦਾ ਧੁਰ ਤੋਂ ਸਕਰੀਨ ਤੇ ਚੱਲੂਗਾ। ਤੇ ਜਿਹੜੇ ਵੀਰ ਨੇ ਕੋਈ ਇੱਕ ਦੀ ਵੱਛੀ ਖਰੀਦਣੀ ਆ ਤਾਂ ਤੁਹਾਡਾ ਰੇਟਾਂ ਦੇ ਵਿੱਚ ਉਹੋ ਜਿਹਾ ਮਾਣ ਤਾਨ ਹੋ ਜਾਊਗਾ। ਜੇ ਕਿਸੇ ਵੀਰ ਨੇ ਦੋ ਜਾਂ ਚਾਰ ਜਾਂ ਸਾਰਾ ਇਕੱਠਾ ਖਰੀਦ ਲਓਗੇ ਤਾਂ ਤੁਹਾਡਾ ਉਹੋ ਜਿਹਾ ਮਾਣ ਤਾਨ ਹੋ ਜਾਊ, ਠੀਕ ਆ। ਰੇਟ ਬਿਲਕੁਲ ਵਾਜਬ ਜਿਹੇ ਹੋਣਗੇ, ਮਾਰਕੀਟ ਰੇਟ ਹੋਣਗੇ, ਕੋਈ ਰੇਟ ਵੱਖਰੇ ਨਹੀਂ ਹੋਣਗੇ। ਸੋ ਜਿਹੜੇ ਵੀਰ ਨੂੰ ਵੱਛੀਆਂ ਪਸੰਦ ਆਉਣੀਆਂ, ਬਾਈ ਨਾਲ ਦਿੱਤੇ ਨੰਬਰ 'ਤੇ ਸੰਪਰਕ ਕਰ ਲਿਓ ਤੇ ਵੱਛੀਆਂ ਖਰੀਦ ਸਕਦੇ ਹੋ।